ਭਾਜੀ, ਕੀ ਗੱਲ ਹੋਈ?
ਅ, ਮੇਰੀ ਮੰਮੀ ਜਾਂਦੇ ਸੀ ਸ਼ਹੀਦਾਂ ਸਾਹਿਬ ਗੁਰਦੁਆਰੇ ਮੱਥਾ ਟੇਕਣ ਤੇ ਇਹ ਪਿੱਛੋਂ ਦੋ ਅਣਪਛਾਤੇ ਵਿਅਕਤੀ ਆਏ ਆ। ਇੱਕ ਨੇ ਚਿੱਟਾ ਰੁਮਾਲ ਬੰਨਿਆ ਹੋਇਆ ਸਿਰ ਤੇ ਤੇ ਇੱਕ ਨੇ ਸੰਤਰੀ ਰੰਗ ਦੀ ਟੀ-ਸ਼ਰਟ ਪਾਈ ਹੋਈ ਆ ਤੇ ਇਹਨਾਂ ਨੇ ਆ ਕੇ ਇੱਕਦਮ ਮੇਰੀ ਮੋਮ ਦੇ ਪਿੱਛੋਂ ਅ, ਕੰਨ ਤੋਂ ਝਪੱਟਾ ਮਾਰ ਕੇ ਵਾਲੀ ਲਾਹ ਲਈ ਆ ਤੇ ਕੰਨ ਵੀ ਕਾਫੀ ਡੈਮੇਜ ਹੋ ਗਿਆ ਵਾ। ਤੇ ਮੇਰੀ ਸਰਕਾਰ ਨੂੰ ਇਹੋ ਅਪੀਲ ਆ ਕਿ ਇਹੋ ਜਿਹੇ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਅੱਜ ਹੱ- ਅੱਜ ਵਾਲੀ ਲਾਹ ਲਈ, ਕੱਲ੍ਹ ਨੂੰ ਕੋਈ ਵੱਡਾ ਕਾਂਡ ਵੀ ਕਰ ਸਕਦੇ। ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕੀਤਾ ਜਾਵੇ ਤਾਂ ਕਿ ਇਹ ਚੋਰਾਂ ਦੀ ਪਛਾਣ ਜਲਦੀ ਤੋਂ ਜਲਦੀ ਹੋ ਸਕੇ, ਜਲਦੀ ਤੋਂ ਜਲਦੀ ਇਹ ਫੜੇ ਜਾਣ।
ਭਾਜੀ, ਕੀ ਗੱਲ ਹੋਈ?
ਅ, ਮੇਰੀ ਮੰਮੀ ਜਾਂਦੇ ਸੀ ਸ਼ਹੀਦਾਂ ਸਾਹਿਬ ਗੁਰਦੁਆਰੇ ਮੱਥਾ ਟੇਕਣ ਤੇ ਇਹ ਪਿੱਛੋਂ ਦੋ ਅਣਪਛਾਤੇ ਵਿਅਕਤੀ ਆਏ ਆ। ਇੱਕ ਨੇ ਚਿੱਟਾ ਰੁਮਾਲ ਬੰਨਿਆ ਹੋਇਆ ਸਿਰ ਤੇ ਤੇ ਇੱਕ ਨੇ ਸੰਤਰੀ ਰੰਗ ਦੀ ਟੀ-ਸ਼ਰਟ ਪਾਈ ਹੋਈ ਆ ਤੇ ਇਹਨਾਂ ਨੇ ਆ ਕੇ ਇੱਕਦਮ ਮੇਰੀ ਮੋਮ ਦੇ ਪਿੱਛੋਂ ਅ, ਕੰਨ ਤੋਂ ਝਪੱਟਾ ਮਾਰ ਕੇ ਵਾਲੀ ਲਾਹ ਲਈ ਆ ਤੇ ਕੰਨ ਵੀ ਕਾਫੀ ਡੈਮੇਜ ਹੋ ਗਿਆ ਵਾ। ਤੇ ਮੇਰੀ ਸਰਕਾਰ ਨੂੰ ਇਹੋ ਅਪੀਲ ਆ ਕਿ ਇਹੋ ਜਿਹੇ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਅੱਜ ਹੱ- ਅੱਜ ਵਾਲੀ ਲਾਹ ਲਈ, ਕੱਲ੍ਹ ਨੂੰ ਕੋਈ ਵੱਡਾ ਕਾਂਡ ਵੀ ਕਰ ਸਕਦੇ। ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕੀਤਾ ਜਾਵੇ ਤਾਂ ਕਿ ਇਹ ਚੋਰਾਂ ਦੀ ਪਛਾਣ ਜਲਦੀ ਤੋਂ ਜਲਦੀ ਹੋ ਸਕੇ, ਜਲਦੀ ਤੋਂ ਜਲਦੀ ਇਹ ਫੜੇ ਜਾਣ।
ਭਾਜੀ, ਕੀ ਗੱਲ ਹੋਈ?
ਅ, ਮੇਰੀ ਮੰਮੀ ਜਾਂਦੇ ਸੀ ਸ਼ਹੀਦਾਂ ਸਾਹਿਬ ਗੁਰਦੁਆਰੇ ਮੱਥਾ ਟੇਕਣ ਤੇ ਇਹ ਪਿੱਛੋਂ ਦੋ ਅਣਪਛਾਤੇ ਵਿਅਕਤੀ ਆਏ ਆ। ਇੱਕ ਨੇ ਚਿੱਟਾ ਰੁਮਾਲ ਬੰਨਿਆ ਹੋਇਆ ਸਿਰ ਤੇ ਤੇ ਇੱਕ ਨੇ ਸੰਤਰੀ ਰੰਗ ਦੀ ਟੀ-ਸ਼ਰਟ ਪਾਈ ਹੋਈ ਆ ਤੇ ਇਹਨਾਂ ਨੇ ਆ ਕੇ ਇੱਕਦਮ ਮੇਰੀ ਮੋਮ ਦੇ ਪਿੱਛੋਂ ਅ, ਕੰਨ ਤੋਂ ਝਪੱਟਾ ਮਾਰ ਕੇ ਵਾਲੀ ਲਾਹ ਲਈ ਆ ਤੇ ਕੰਨ ਵੀ ਕਾਫੀ ਡੈਮੇਜ ਹੋ ਗਿਆ ਵਾ। ਤੇ ਮੇਰੀ ਸਰਕਾਰ ਨੂੰ ਇਹੋ ਅਪੀਲ ਆ ਕਿ ਇਹੋ ਜਿਹੇ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਅੱਜ ਹੱ- ਅੱਜ ਵਾਲੀ ਲਾਹ ਲਈ, ਕੱਲ੍ਹ ਨੂੰ ਕੋਈ ਵੱਡਾ ਕਾਂਡ ਵੀ ਕਰ ਸਕਦੇ। ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕੀਤਾ ਜਾਵੇ ਤਾਂ ਕਿ ਇਹ ਚੋਰਾਂ ਦੀ ਪਛਾਣ ਜਲਦੀ ਤੋਂ ਜਲਦੀ ਹੋ ਸਕੇ, ਜਲਦੀ ਤੋਂ ਜਲਦੀ ਇਹ ਫੜੇ ਜਾਣ।
ਭਾਜੀ, ਕੀ ਗੱਲ ਹੋਈ?
ਅ, ਮੇਰੀ ਮੰਮੀ ਜਾਂਦੇ ਸੀ ਸ਼ਹੀਦਾਂ ਸਾਹਿਬ ਗੁਰਦੁਆਰੇ ਮੱਥਾ ਟੇਕਣ ਤੇ ਇਹ ਪਿੱਛੋਂ ਦੋ ਅਣਪਛਾਤੇ ਵਿਅਕਤੀ ਆਏ ਆ। ਇੱਕ ਨੇ ਚਿੱਟਾ ਰੁਮਾਲ ਬੰਨਿਆ ਹੋਇਆ ਸਿਰ ਤੇ ਤੇ ਇੱਕ ਨੇ ਸੰਤਰੀ ਰੰਗ ਦੀ ਟੀ-ਸ਼ਰਟ ਪਾਈ ਹੋਈ ਆ ਤੇ ਇਹਨਾਂ ਨੇ ਆ ਕੇ ਇੱਕਦਮ ਮੇਰੀ ਮੋਮ ਦੇ ਪਿੱਛੋਂ ਅ, ਕੰਨ ਤੋਂ ਝਪੱਟਾ ਮਾਰ ਕੇ ਵਾਲੀ ਲਾਹ ਲਈ ਆ ਤੇ ਕੰਨ ਵੀ ਕਾਫੀ ਡੈਮੇਜ ਹੋ ਗਿਆ ਵਾ। ਤੇ ਮੇਰੀ ਸਰਕਾਰ ਨੂੰ ਇਹੋ ਅਪੀਲ ਆ ਕਿ ਇਹੋ ਜਿਹੇ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਅੱਜ ਹੱ- ਅੱਜ ਵਾਲੀ ਲਾਹ ਲਈ, ਕੱਲ੍ਹ ਨੂੰ ਕੋਈ ਵੱਡਾ ਕਾਂਡ ਵੀ ਕਰ ਸਕਦੇ। ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕੀਤਾ ਜਾਵੇ ਤਾਂ ਕਿ ਇਹ ਚੋਰਾਂ ਦੀ ਪਛਾਣ ਜਲਦੀ ਤੋਂ ਜਲਦੀ ਹੋ ਸਕੇ, ਜਲਦੀ ਤੋਂ ਜਲਦੀ ਇਹ ਫੜੇ ਜਾਣ।
ਭਾਜੀ, ਕੀ ਗੱਲ ਹੋਈ?
ਅ, ਮੇਰੀ ਮੰਮੀ ਜਾਂਦੇ ਸੀ ਸ਼ਹੀਦਾਂ ਸਾਹਿਬ ਗੁਰਦੁਆਰੇ ਮੱਥਾ ਟੇਕਣ ਤੇ ਇਹ ਪਿੱਛੋਂ ਦੋ ਅਣਪਛਾਤੇ ਵਿਅਕਤੀ ਆਏ ਆ। ਇੱਕ ਨੇ ਚਿੱਟਾ ਰੁਮਾਲ ਬੰਨਿਆ ਹੋਇਆ ਸਿਰ ਤੇ ਤੇ ਇੱਕ ਨੇ ਸੰਤਰੀ ਰੰਗ ਦੀ ਟੀ-ਸ਼ਰਟ ਪਾਈ ਹੋਈ ਆ ਤੇ ਇਹਨਾਂ ਨੇ ਆ ਕੇ ਇੱਕਦਮ ਮੇਰੀ ਮੋਮ ਦੇ ਪਿੱਛੋਂ ਅ, ਕੰਨ ਤੋਂ ਝਪੱਟਾ ਮਾਰ ਕੇ ਵਾਲੀ ਲਾਹ ਲਈ ਆ ਤੇ ਕੰਨ ਵੀ ਕਾਫੀ ਡੈਮੇਜ ਹੋ ਗਿਆ ਵਾ। ਤੇ ਮੇਰੀ ਸਰਕਾਰ ਨੂੰ ਇਹੋ ਅਪੀਲ ਆ ਕਿ ਇਹੋ ਜਿਹੇ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਅੱਜ ਹੱ- ਅੱਜ ਵਾਲੀ ਲਾਹ ਲਈ, ਕੱਲ੍ਹ ਨੂੰ ਕੋਈ ਵੱਡਾ ਕਾਂਡ ਵੀ ਕਰ ਸਕਦੇ। ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕੀਤਾ ਜਾਵੇ ਤਾਂ ਕਿ ਇਹ ਚੋਰਾਂ ਦੀ ਪਛਾਣ ਜਲਦੀ ਤੋਂ ਜਲਦੀ ਹੋ ਸਕੇ, ਜਲਦੀ ਤੋਂ ਜਲਦੀ ਇਹ ਫੜੇ ਜਾਣ।
ਭਾਜੀ, ਕੀ ਗੱਲ ਹੋਈ?
ਅ, ਮੇਰੀ ਮੰਮੀ ਜਾਂਦੇ ਸੀ ਸ਼ਹੀਦਾਂ ਸਾਹਿਬ ਗੁਰਦੁਆਰੇ ਮੱਥਾ ਟੇਕਣ ਤੇ ਇਹ ਪਿੱਛੋਂ ਦੋ ਅਣਪਛਾਤੇ ਵਿਅਕਤੀ ਆਏ ਆ। ਇੱਕ ਨੇ ਚਿੱਟਾ ਰੁਮਾਲ ਬੰਨਿਆ ਹੋਇਆ ਸਿਰ ਤੇ ਤੇ ਇੱਕ ਨੇ ਸੰਤਰੀ ਰੰਗ ਦੀ ਟੀ-ਸ਼ਰਟ ਪਾਈ ਹੋਈ ਆ ਤੇ ਇਹਨਾਂ ਨੇ ਆ ਕੇ ਇੱਕਦਮ ਮੇਰੀ ਮੋਮ ਦੇ ਪਿੱਛੋਂ ਅ, ਕੰਨ ਤੋਂ ਝਪੱਟਾ ਮਾਰ ਕੇ ਵਾਲੀ ਲਾਹ ਲਈ ਆ ਤੇ ਕੰਨ ਵੀ ਕਾਫੀ ਡੈਮੇਜ ਹੋ ਗਿਆ ਵਾ। ਤੇ ਮੇਰੀ ਸਰਕਾਰ ਨੂੰ ਇਹੋ ਅਪੀਲ ਆ ਕਿ ਇਹੋ ਜਿਹੇ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਅੱਜ ਹੱ- ਅੱਜ ਵਾਲੀ ਲਾਹ ਲਈ, ਕੱਲ੍ਹ ਨੂੰ ਕੋਈ ਵੱਡਾ ਕਾਂਡ ਵੀ ਕਰ ਸਕਦੇ। ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕੀਤਾ ਜਾਵੇ ਤਾਂ ਕਿ ਇਹ ਚੋਰਾਂ ਦੀ ਪਛਾਣ ਜਲਦੀ ਤੋਂ ਜਲਦੀ ਹੋ ਸਕੇ, ਜਲਦੀ ਤੋਂ ਜਲਦੀ ਇਹ ਫੜੇ ਜਾਣ।
ਭਾਜੀ, ਕੀ ਗੱਲ ਹੋਈ?
ਅ, ਮੇਰੀ ਮੰਮੀ ਜਾਂਦੇ ਸੀ ਸ਼ਹੀਦਾਂ ਸਾਹਿਬ ਗੁਰਦੁਆਰੇ ਮੱਥਾ ਟੇਕਣ ਤੇ ਇਹ ਪਿੱਛੋਂ ਦੋ ਅਣਪਛਾਤੇ ਵਿਅਕਤੀ ਆਏ ਆ। ਇੱਕ ਨੇ ਚਿੱਟਾ ਰੁਮਾਲ ਬੰਨਿਆ ਹੋਇਆ ਸਿਰ ਤੇ ਤੇ ਇੱਕ ਨੇ ਸੰਤਰੀ ਰੰਗ ਦੀ ਟੀ-ਸ਼ਰਟ ਪਾਈ ਹੋਈ ਆ ਤੇ ਇਹਨਾਂ ਨੇ ਆ ਕੇ ਇੱਕਦਮ ਮੇਰੀ ਮੋਮ ਦੇ ਪਿੱਛੋਂ ਅ, ਕੰਨ ਤੋਂ ਝਪੱਟਾ ਮਾਰ ਕੇ ਵਾਲੀ ਲਾਹ ਲਈ ਆ ਤੇ ਕੰਨ ਵੀ ਕਾਫੀ ਡੈਮੇਜ ਹੋ ਗਿਆ ਵਾ। ਤੇ ਮੇਰੀ ਸਰਕਾਰ ਨੂੰ ਇਹੋ ਅਪੀਲ ਆ ਕਿ ਇਹੋ ਜਿਹੇ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਅੱਜ ਹੱ- ਅੱਜ ਵਾਲੀ ਲਾਹ ਲਈ, ਕੱਲ੍ਹ ਨੂੰ ਕੋਈ ਵੱਡਾ ਕਾਂਡ ਵੀ ਕਰ ਸਕਦੇ। ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕੀਤਾ ਜਾਵੇ ਤਾਂ ਕਿ ਇਹ ਚੋਰਾਂ ਦੀ ਪਛਾਣ ਜਲਦੀ ਤੋਂ ਜਲਦੀ ਹੋ ਸਕੇ, ਜਲਦੀ ਤੋਂ ਜਲਦੀ ਇਹ ਫੜੇ ਜਾਣ।
ਭਾਜੀ, ਕੀ ਗੱਲ ਹੋਈ?
ਅ, ਮੇਰੀ ਮੰਮੀ ਜਾਂਦੇ ਸੀ ਸ਼ਹੀਦਾਂ ਸਾਹਿਬ ਗੁਰਦੁਆਰੇ ਮੱਥਾ ਟੇਕਣ ਤੇ ਇਹ ਪਿੱਛੋਂ ਦੋ ਅਣਪਛਾਤੇ ਵਿਅਕਤੀ ਆਏ ਆ। ਇੱਕ ਨੇ ਚਿੱਟਾ ਰੁਮਾਲ ਬੰਨਿਆ ਹੋਇਆ ਸਿਰ ਤੇ ਤੇ ਇੱਕ ਨੇ ਸੰਤਰੀ ਰੰਗ ਦੀ ਟੀ-ਸ਼ਰਟ ਪਾਈ ਹੋਈ ਆ ਤੇ ਇਹਨਾਂ ਨੇ ਆ ਕੇ ਇੱਕਦਮ ਮੇਰੀ ਮੋਮ ਦੇ ਪਿੱਛੋਂ ਅ, ਕੰਨ ਤੋਂ ਝਪੱਟਾ ਮਾਰ ਕੇ ਵਾਲੀ ਲਾਹ ਲਈ ਆ ਤੇ ਕੰਨ ਵੀ ਕਾਫੀ ਡੈਮੇਜ ਹੋ ਗਿਆ ਵਾ। ਤੇ ਮੇਰੀ ਸਰਕਾਰ ਨੂੰ ਇਹੋ ਅਪੀਲ ਆ ਕਿ ਇਹੋ ਜਿਹੇ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਅੱਜ ਹੱ- ਅੱਜ ਵਾਲੀ ਲਾਹ ਲਈ, ਕੱਲ੍ਹ ਨੂੰ ਕੋਈ ਵੱਡਾ ਕਾਂਡ ਵੀ ਕਰ ਸਕਦੇ। ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕੀਤਾ ਜਾਵੇ ਤਾਂ ਕਿ ਇਹ ਚੋਰਾਂ ਦੀ ਪਛਾਣ ਜਲਦੀ ਤੋਂ ਜਲਦੀ ਹੋ ਸਕੇ, ਜਲਦੀ ਤੋਂ ਜਲਦੀ ਇਹ ਫੜੇ ਜਾਣ।
ਭਾਜੀ, ਕੀ ਗੱਲ ਹੋਈ?
ਅ, ਮੇਰੀ ਮੰਮੀ ਜਾਂਦੇ ਸੀ ਸ਼ਹੀਦਾਂ ਸਾਹਿਬ ਗੁਰਦੁਆਰੇ ਮੱਥਾ ਟੇਕਣ ਤੇ ਇਹ ਪਿੱਛੋਂ ਦੋ ਅਣਪਛਾਤੇ ਵਿਅਕਤੀ ਆਏ ਆ। ਇੱਕ ਨੇ ਚਿੱਟਾ ਰੁਮਾਲ ਬੰਨਿਆ ਹੋਇਆ ਸਿਰ ਤੇ ਤੇ ਇੱਕ ਨੇ ਸੰਤਰੀ ਰੰਗ ਦੀ ਟੀ-ਸ਼ਰਟ ਪਾਈ ਹੋਈ ਆ ਤੇ ਇਹਨਾਂ ਨੇ ਆ ਕੇ ਇੱਕਦਮ ਮੇਰੀ ਮੋਮ ਦੇ ਪਿੱਛੋਂ ਅ, ਕੰਨ ਤੋਂ ਝਪੱਟਾ ਮਾਰ ਕੇ ਵਾਲੀ ਲਾਹ ਲਈ ਆ ਤੇ ਕੰਨ ਵੀ ਕਾਫੀ ਡੈਮੇਜ ਹੋ ਗਿਆ ਵਾ। ਤੇ ਮੇਰੀ ਸਰਕਾਰ ਨੂੰ ਇਹੋ ਅਪੀਲ ਆ ਕਿ ਇਹੋ ਜਿਹੇ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਅੱਜ ਹੱ- ਅੱਜ ਵਾਲੀ ਲਾਹ ਲਈ, ਕੱਲ੍ਹ ਨੂੰ ਕੋਈ ਵੱਡਾ ਕਾਂਡ ਵੀ ਕਰ ਸਕਦੇ। ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕੀਤਾ ਜਾਵੇ ਤਾਂ ਕਿ ਇਹ ਚੋਰਾਂ ਦੀ ਪਛਾਣ ਜਲਦੀ ਤੋਂ ਜਲਦੀ ਹੋ ਸਕੇ, ਜਲਦੀ ਤੋਂ ਜਲਦੀ ਇਹ ਫੜੇ ਜਾਣ।
ਭਾਜੀ, ਕੀ ਗੱਲ ਹੋਈ?
ਅ, ਮੇਰੀ ਮੰਮੀ ਜਾਂਦੇ ਸੀ ਸ਼ਹੀਦਾਂ ਸਾਹਿਬ ਗੁਰਦੁਆਰੇ ਮੱਥਾ ਟੇਕਣ ਤੇ ਇਹ ਪਿੱਛੋਂ ਦੋ ਅਣਪਛਾਤੇ ਵਿਅਕਤੀ ਆਏ ਆ। ਇੱਕ ਨੇ ਚਿੱਟਾ ਰੁਮਾਲ ਬੰਨਿਆ ਹੋਇਆ ਸਿਰ ਤੇ ਤੇ ਇੱਕ ਨੇ ਸੰਤਰੀ ਰੰਗ ਦੀ ਟੀ-ਸ਼ਰਟ ਪਾਈ ਹੋਈ ਆ ਤੇ ਇਹਨਾਂ ਨੇ ਆ ਕੇ ਇੱਕਦਮ ਮੇਰੀ ਮੋਮ ਦੇ ਪਿੱਛੋਂ ਅ, ਕੰਨ ਤੋਂ ਝਪੱਟਾ ਮਾਰ ਕੇ ਵਾਲੀ ਲਾਹ ਲਈ ਆ ਤੇ ਕੰਨ ਵੀ ਕਾਫੀ ਡੈਮੇਜ ਹੋ ਗਿਆ ਵਾ। ਤੇ ਮੇਰੀ ਸਰਕਾਰ ਨੂੰ ਇਹੋ ਅਪੀਲ ਆ ਕਿ ਇਹੋ ਜਿਹੇ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਅੱਜ ਹੱ- ਅੱਜ ਵਾਲੀ ਲਾਹ ਲਈ, ਕੱਲ੍ਹ ਨੂੰ ਕੋਈ ਵੱਡਾ ਕਾਂਡ ਵੀ ਕਰ ਸਕਦੇ। ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕੀਤਾ ਜਾਵੇ ਤਾਂ ਕਿ ਇਹ ਚੋਰਾਂ ਦੀ ਪਛਾਣ ਜਲਦੀ ਤੋਂ ਜਲਦੀ ਹੋ ਸਕੇ, ਜਲਦੀ ਤੋਂ ਜਲਦੀ ਇਹ ਫੜੇ ਜਾਣ।
ਭਾਜੀ, ਕੀ ਗੱਲ ਹੋਈ?
ਅ, ਮੇਰੀ ਮੰਮੀ ਜਾਂਦੇ ਸੀ ਸ਼ਹੀਦਾਂ ਸਾਹਿਬ ਗੁਰਦੁਆਰੇ ਮੱਥਾ ਟੇਕਣ ਤੇ ਇਹ ਪਿੱਛੋਂ ਦੋ ਅਣਪਛਾਤੇ ਵਿਅਕਤੀ ਆਏ ਆ। ਇੱਕ ਨੇ ਚਿੱਟਾ ਰੁਮਾਲ ਬੰਨਿਆ ਹੋਇਆ ਸਿਰ ਤੇ ਤੇ ਇੱਕ ਨੇ ਸੰਤਰੀ ਰੰਗ ਦੀ ਟੀ-ਸ਼ਰਟ ਪਾਈ ਹੋਈ ਆ ਤੇ ਇਹਨਾਂ ਨੇ ਆ ਕੇ ਇੱਕਦਮ ਮੇਰੀ ਮੋਮ ਦੇ ਪਿੱਛੋਂ ਅ, ਕੰਨ ਤੋਂ ਝਪੱਟਾ ਮਾਰ ਕੇ ਵਾਲੀ ਲਾਹ ਲਈ ਆ ਤੇ ਕੰਨ ਵੀ ਕਾਫੀ ਡੈਮੇਜ ਹੋ ਗਿਆ ਵਾ। ਤੇ ਮੇਰੀ ਸਰਕਾਰ ਨੂੰ ਇਹੋ ਅਪੀਲ ਆ ਕਿ ਇਹੋ ਜਿਹੇ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਅੱਜ ਹੱ- ਅੱਜ ਵਾਲੀ ਲਾਹ ਲਈ, ਕੱਲ੍ਹ ਨੂੰ ਕੋਈ ਵੱਡਾ ਕਾਂਡ ਵੀ ਕਰ ਸਕਦੇ। ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕੀਤਾ ਜਾਵੇ ਤਾਂ ਕਿ ਇਹ ਚੋਰਾਂ ਦੀ ਪਛਾਣ ਜਲਦੀ ਤੋਂ ਜਲਦੀ ਹੋ ਸਕੇ, ਜਲਦੀ ਤੋਂ ਜਲਦੀ ਇਹ ਫੜੇ ਜਾਣ।
ਭਾਜੀ, ਕੀ ਗੱਲ ਹੋਈ?
ਅ, ਮੇਰੀ ਮੰਮੀ ਜਾਂਦੇ ਸੀ ਸ਼ਹੀਦਾਂ ਸਾਹਿਬ ਗੁਰਦੁਆਰੇ ਮੱਥਾ ਟੇਕਣ ਤੇ ਇਹ ਪਿੱਛੋਂ ਦੋ ਅਣਪਛਾਤੇ ਵਿਅਕਤੀ ਆਏ ਆ। ਇੱਕ ਨੇ ਚਿੱਟਾ ਰੁਮਾਲ ਬੰਨਿਆ ਹੋਇਆ ਸਿਰ ਤੇ ਤੇ ਇੱਕ ਨੇ ਸੰਤਰੀ ਰੰਗ ਦੀ ਟੀ-ਸ਼ਰਟ ਪਾਈ ਹੋਈ ਆ ਤੇ ਇਹਨਾਂ ਨੇ ਆ ਕੇ ਇੱਕਦਮ ਮੇਰੀ ਮੋਮ ਦੇ ਪਿੱਛੋਂ ਅ, ਕੰਨ ਤੋਂ ਝਪੱਟਾ ਮਾਰ ਕੇ ਵਾਲੀ ਲਾਹ ਲਈ ਆ ਤੇ ਕੰਨ ਵੀ ਕਾਫੀ ਡੈਮੇਜ ਹੋ ਗਿਆ ਵਾ। ਤੇ ਮੇਰੀ ਸਰਕਾਰ ਨੂੰ ਇਹੋ ਅਪੀਲ ਆ ਕਿ ਇਹੋ ਜਿਹੇ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਅੱਜ ਹੱ- ਅੱਜ ਵਾਲੀ ਲਾਹ ਲਈ, ਕੱਲ੍ਹ ਨੂੰ ਕੋਈ ਵੱਡਾ ਕਾਂਡ ਵੀ ਕਰ ਸਕਦੇ। ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕੀਤਾ ਜਾਵੇ ਤਾਂ ਕਿ ਇਹ ਚੋਰਾਂ ਦੀ ਪਛਾਣ ਜਲਦੀ ਤੋਂ ਜਲਦੀ ਹੋ ਸਕੇ, ਜਲਦੀ ਤੋਂ ਜਲਦੀ ਇਹ ਫੜੇ ਜਾਣ।
ਭਾਜੀ, ਕੀ ਗੱਲ ਹੋਈ?
ਅ, ਮੇਰੀ ਮੰਮੀ ਜਾਂਦੇ ਸੀ ਸ਼ਹੀਦਾਂ ਸਾਹਿਬ ਗੁਰਦੁਆਰੇ ਮੱਥਾ ਟੇਕਣ ਤੇ ਇਹ ਪਿੱਛੋਂ ਦੋ ਅਣਪਛਾਤੇ ਵਿਅਕਤੀ ਆਏ ਆ। ਇੱਕ ਨੇ ਚਿੱਟਾ ਰੁਮਾਲ ਬੰਨਿਆ ਹੋਇਆ ਸਿਰ ਤੇ ਤੇ ਇੱਕ ਨੇ ਸੰਤਰੀ ਰੰਗ ਦੀ ਟੀ-ਸ਼ਰਟ ਪਾਈ ਹੋਈ ਆ ਤੇ ਇਹਨਾਂ ਨੇ ਆ ਕੇ ਇੱਕਦਮ ਮੇਰੀ ਮੋਮ ਦੇ ਪਿੱਛੋਂ ਅ, ਕੰਨ ਤੋਂ ਝਪੱਟਾ ਮਾਰ ਕੇ ਵਾਲੀ ਲਾਹ ਲਈ ਆ ਤੇ ਕੰਨ ਵੀ ਕਾਫੀ ਡੈਮੇਜ ਹੋ ਗਿਆ ਵਾ। ਤੇ ਮੇਰੀ ਸਰਕਾਰ ਨੂੰ ਇਹੋ ਅਪੀਲ ਆ ਕਿ ਇਹੋ ਜਿਹੇ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਅੱਜ ਹੱ- ਅੱਜ ਵਾਲੀ ਲਾਹ ਲਈ, ਕੱਲ੍ਹ ਨੂੰ ਕੋਈ ਵੱਡਾ ਕਾਂਡ ਵੀ ਕਰ ਸਕਦੇ। ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕੀਤਾ ਜਾਵੇ ਤਾਂ ਕਿ ਇਹ ਚੋਰਾਂ ਦੀ ਪਛਾਣ ਜਲਦੀ ਤੋਂ ਜਲਦੀ ਹੋ ਸਕੇ, ਜਲਦੀ ਤੋਂ ਜਲਦੀ ਇਹ ਫੜੇ ਜਾਣ।
ਭਾਜੀ, ਕੀ ਗੱਲ ਹੋਈ?
ਅ, ਮੇਰੀ ਮੰਮੀ ਜਾਂਦੇ ਸੀ ਸ਼ਹੀਦਾਂ ਸਾਹਿਬ ਗੁਰਦੁਆਰੇ ਮੱਥਾ ਟੇਕਣ ਤੇ ਇਹ ਪਿੱਛੋਂ ਦੋ ਅਣਪਛਾਤੇ ਵਿਅਕਤੀ ਆਏ ਆ। ਇੱਕ ਨੇ ਚਿੱਟਾ ਰੁਮਾਲ ਬੰਨਿਆ ਹੋਇਆ ਸਿਰ ਤੇ ਤੇ ਇੱਕ ਨੇ ਸੰਤਰੀ ਰੰਗ ਦੀ ਟੀ-ਸ਼ਰਟ ਪਾਈ ਹੋਈ ਆ ਤੇ ਇਹਨਾਂ ਨੇ ਆ ਕੇ ਇੱਕਦਮ ਮੇਰੀ ਮੋਮ ਦੇ ਪਿੱਛੋਂ ਅ, ਕੰਨ ਤੋਂ ਝਪੱਟਾ ਮਾਰ ਕੇ ਵਾਲੀ ਲਾਹ ਲਈ ਆ ਤੇ ਕੰਨ ਵੀ ਕਾਫੀ ਡੈਮੇਜ ਹੋ ਗਿਆ ਵਾ। ਤੇ ਮੇਰੀ ਸਰਕਾਰ ਨੂੰ ਇਹੋ ਅਪੀਲ ਆ ਕਿ ਇਹੋ ਜਿਹੇ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਅੱਜ ਹੱ- ਅੱਜ ਵਾਲੀ ਲਾਹ ਲਈ, ਕੱਲ੍ਹ ਨੂੰ ਕੋਈ ਵੱਡਾ ਕਾਂਡ ਵੀ ਕਰ ਸਕਦੇ। ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕੀਤਾ ਜਾਵੇ ਤਾਂ ਕਿ ਇਹ ਚੋਰਾਂ ਦੀ ਪਛਾਣ ਜਲਦੀ ਤੋਂ ਜਲਦੀ ਹੋ ਸਕੇ, ਜਲਦੀ ਤੋਂ ਜਲਦੀ ਇਹ ਫੜੇ ਜਾਣ।
ਭਾਜੀ, ਕੀ ਗੱਲ ਹੋਈ?
ਅ, ਮੇਰੀ ਮੰਮੀ ਜਾਂਦੇ ਸੀ ਸ਼ਹੀਦਾਂ ਸਾਹਿਬ ਗੁਰਦੁਆਰੇ ਮੱਥਾ ਟੇਕਣ ਤੇ ਇਹ ਪਿੱਛੋਂ ਦੋ ਅਣਪਛਾਤੇ ਵਿਅਕਤੀ ਆਏ ਆ। ਇੱਕ ਨੇ ਚਿੱਟਾ ਰੁਮਾਲ ਬੰਨਿਆ ਹੋਇਆ ਸਿਰ ਤੇ ਤੇ ਇੱਕ ਨੇ ਸੰਤਰੀ ਰੰਗ ਦੀ ਟੀ-ਸ਼ਰਟ ਪਾਈ ਹੋਈ ਆ ਤੇ ਇਹਨਾਂ ਨੇ ਆ ਕੇ ਇੱਕਦਮ ਮੇਰੀ ਮੋਮ ਦੇ ਪਿੱਛੋਂ ਅ, ਕੰਨ ਤੋਂ ਝਪੱਟਾ ਮਾਰ ਕੇ ਵਾਲੀ ਲਾਹ ਲਈ ਆ ਤੇ ਕੰਨ ਵੀ ਕਾਫੀ ਡੈਮੇਜ ਹੋ ਗਿਆ ਵਾ। ਤੇ ਮੇਰੀ ਸਰਕਾਰ ਨੂੰ ਇਹੋ ਅਪੀਲ ਆ ਕਿ ਇਹੋ ਜਿਹੇ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਅੱਜ ਹੱ- ਅੱਜ ਵਾਲੀ ਲਾਹ ਲਈ, ਕੱਲ੍ਹ ਨੂੰ ਕੋਈ ਵੱਡਾ ਕਾਂਡ ਵੀ ਕਰ ਸਕਦੇ। ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕੀਤਾ ਜਾਵੇ ਤਾਂ ਕਿ ਇਹ ਚੋਰਾਂ ਦੀ ਪਛਾਣ ਜਲਦੀ ਤੋਂ ਜਲਦੀ ਹੋ ਸਕੇ, ਜਲਦੀ ਤੋਂ ਜਲਦੀ ਇਹ ਫੜੇ ਜਾਣ।